ਵਾਲਮੀਕੀ ਸੇਵਕ ਸੰਘ ਰਜਿਸਟਰਡ ਵੀਐਸਐਸ ਵੱਲੋਂ ਅੱਜ ਏਡੀਸੀ ludhiana ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਵਿੱਚ ਰੈਗੂਲਰ ਸਫਾਈ ਕਰਮਚਾਰੀ ਕਮਲੇਸ਼ ਪਤਨੀ ਦੇਵਪਾਲ ਦੀ ਸੇਵਾ ਪੱਤਰੀ ਨਾਲ ਛੇੜਛਾੜ ਕਰਨ ਦੇ ਦੋਸ਼ ਲਗਾਏ ਗਏ ਨੇ। ਉਹਨਾਂ ਕਿਹਾ ਕਿ ਸਫਾਈ ਕਰਮਚਾਰੀ ਦੀ ਸਰਵਿਸ ਬੁੱਕ ਵਿੱਚ ਉਸ ਦੇ ਜਨਮ ਮਿਤੀ ਨਾਲ ਛੇੜਛਾੜ ਉਸ ਸਮੇਂ ਦੇ ਕਲਰਕ ਜਤਿੰਦਰ ਸਿੰਘ ਉਰਫ ਹੈਪੀ, ਜੋ ਕਿ ਮੌਜੂਦਾ ਇੰਸਪੈਕਟਰ ਜ਼ੋਨ ਬੀ, ਅਤੇ ਡਾਕਟਰ ਵਿਪੁਲ ਮਲਹੋਤਰਾ ਵੱਲੋਂ ਕੀਤੀ ਗਈ ਸੀ, ਜਿਸ ਦੇ ਨਾਲ ਸਫਾਈ ਸੇਵਿਕਾ ਕਮਲੇਸ਼ ਨੇ ਇਹਨਾਂ ਨੂੰ ਮਿਲ ਕੇ ਕਈ ਵਾਰ ਬੇਨਤੀ ਕੀਤੀ। ਇਹਨਾਂ ਵੱਲੋਂ ਉਸ ਦੇ ਕੋਲੋਂ ਸਰਵਿਸ ਬੁੱਕ ਰਿਕਾਰਡ ਸੰਬੰਧੀ ਪੈਸੇ ਦੀ ਮੰਗ ਕੀਤੀ ਗਈ, ਜਿਸ ਕਾਰਨ ਮੰਗ ਪੂਰੀ ਨਾ ਕਰਨ ਤੇ ਉਸ ਨੂੰ ਉਪਰੋਕਤ ਲਿਖਤ ਟੈਂਪਰਿੰਗ ਦਾ ਖਾਮਿਆਜ਼ਾ ਭੁਗਤਣਾ ਪਿਆ, ਜਿਸ ਦੇ ਨਾਲ ਕਮਲੇਸ਼ ਦੀ ਰਿਟਾਇਰਮੈਂਟ ਮਿਤੀ ਅਤੇ ਸਾਲ ਤੇ ਸਿੱਧਾ ਅਸਰ ਪਿਆ ਹੈ।
ਵਾਲਮੀਕੀ ਸੇਵਕ ਸੰਘ ਵੱਲੋਂ ਮੈਂ ਵਿੱਕੀ ਸਹੋਤਾ ਔਰ ਮੇਰੀ ਜਿਹੜੀ ਪੰਜ ਮੈਂਬਰੀ ਟੀਮ ਆ ਅਸੀਂ ਮਾਣਯੋਗ ਡੀਸੀ ludhiana ਜੀ ਨੂੰ ਇੱਕ ਨਗਰ ਨਿਗਮ ਦੇ ਡਾਕਟਰ ਵਿਪੁਲ ਮਲਹੋਤਰਾ ਆਯੁਰਵੈਦਿਕ ਡਾਕਟਰ ਔਰ ਸੈਨਟਰੀ ਇੰਸਪੈਕਟਰ ਜਤਿੰਦਰ ਸਿੰਘ ਹੈਪੀ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਲਈ ਸ਼ਿਕਾਇਤ ਪੱਤਰ ਦੇਣ ਆਏ ਹਾਂ।
ਜੀ, ਜੀ।
ਔਰ ਇਹਦੇ ਨਾਲ ਨਗਰ ਨਿਗਮ ਦੇ ਅੰਦਰ ਜੋ ਚਾਰ ਨੌ ਚੌਦਾਂ ਦਾ ਸਟੈਪ ਅਪ ਘੁਟਾਲਾ ਹੋਇਆ ਸੀਗਾ, ਉਹਦੇ ਵਿੱਚ ਜਿਹੜੇ ਦਸ ਵਿਅਕਤੀਆਂ ਦੇ ਖਿਲਾਫ ਐਫ ਆਈ ਆਰ ਹੋਈ ਸੀਗੀ, ਉਹਨਾਂ ਦੇ ਕੋਲੋਂ ਹਲੇ ਤੱਕ ਅ, ludhiana ਦੀ ਪੁਲਿਸ ਡਿਵੀਜ਼ਨ ਨੰਬਰ ਪੰਜ ਦੇ ਵਿੱਚ ਜਿੱਥੇ ਐਫ ਆਈ ਆਰ ਦਰਜ ਹੋਈ ਆ, ਉਹਨਾਂ ਨੇ ਰਿਕਵਰੀ ਨਹੀਂ ਕੀਤੀ ਔਰ ਦੋਸ਼ੀ ਬੜੇ ਖੁੱਲ੍ਹੇ ਤਰੀਕੇ ਨਾਲ ਚਾਰੇ ਜ਼ੋਨਾਂ ਦੇ ਅੰਦਰ ਘੁੰਮ ਰਹੇ ਨੇ ਕਿ ਸਾਡੀ ਜਿਹੜੀ ਆ ਸਸਪੈਂਸ਼ਨ ਦੀ ਸੈਲਰੀ ਜਿਹੜੀ ਅੱਧੀ ਮਿਲਦੀ ਉਹ ਮਿਲੇ ਔਰ ਸਾਡੀ ਬਹਾਲੀ ਹੋ ਜਾਵੇ। ਮਾਣਯੋਗ ਏਡੀਸੀ ਸਾਹਿਬ ਨੂੰ ਅਸੀਂ ਇਹ ਗੱਲ ਕਹੀ ਆ ਕਿ ਜਤਿੰਦਰ ਸਿੰਘ ਹੈਪੀ ਦੇ ਜੋ ਟੈਂਪਰਿੰਗ ਕੀਤੀ ਸੀ ਕਮਲੇਸ਼ ਦੇ ਰਿਕਾਰਡ ਦੇ ਨਾਲ, ਉਸ ਦੇ ਰਿਕਾਰਡ ਦੀ ਟੈਂਪਰਿੰਗ ਦੀ ਸਾਰੇ ਐਵੀਡੈਂਸ ਜਿੰਨੇ ਵੀ ਆ ਉਹ ਸੰਬੰਧਿਤ ਕਲਰਕ ਦੇ ਕੋਲ ਹਨ ਔਰ ਜਤਿੰਦਰ ਸਿੰਘ ਹੈਪੀ ਨੂੰ ਸ਼ੋਕਾ ਨੋਟਿਸ ਜਾਰੀ ਹੋ ਗਿਆ ਵਾ ਔਰ ਸੱਤ ਮਹੀਨੇ ਹੋ ਗਏ ਆ।
ਜੀ।
ਸ਼ੋਕਾ ਨੋਟਿਸ ਤੋਂ ਬਾਅਦ ਵੀ ਤਿੰਨ ਦਿਨ ਦੇ ਅੰਦਰ ਉਹਨੇ ਸੰਬੰਧਿਤ ਜ਼ੋਨਲ ਕਮਿਸ਼ਨਰ ਡੀਡੀਓ ਹੈਲਥ ਨੂੰ ਰਿਪੋਰਟ ਕਰਨੀ ਸੀ, ਕਿਸੇ ਤਰੀਕੇ ਦੀ ਨੇ ਕੋਈ ਰਿਪੋਰਟ ਨਹੀਂ ਕੀਤੀ। ਪਤਾ ਨਹੀਂ ਕਿਹੜੇ ਫਤੂਰ 'ਚ ਘੁੰਮਿਆ ਫਿਰਦਾ ਵਾ, ਉਹਦਾ ਫਤੂਰ ਅਸੀਂ ਕੱਢ ਦੇਵਾਂਗੇ ਵੀਐਸਐਸ ਦੇ ਮੰਚ ਤੋਂ।
ਜੀ।
ਔਰ ਏਡੀਸੀ ludhiana ਨੇ ਇਹ ਆਸ਼ਵਾਸਨ ਦਿੱਤਾ ਵਾ ਕਿ ਦੋਸ਼ੀਆਂ ਦੇ ਖਿਲਾਫ, ਚਾਹੇ ਉਹ ਡਾਕਟਰ ਵਿਪੁਲ ਮਲਹੋਤਰਾ ਵਾ, ਜਤਿੰਦਰ ਸਿੰਘ ਹੈਪੀ ਆ, ਜਾਂ ਜਿਹੜੇ ਦਸ ਬ- ਬੰਦੇ ਜਿਨ੍ਹਾਂ ਨੇ ਚਾਰ ਨੌ ਚੌਦਾਂ ਦੇ ਸਟੈਪ ਅਪ ਘੁਟਾਲੇ ਦਾ ਫੰਡਾਂ ਦਾ ਘੁਟਾਲਾ ਕੀਤਾ ਸੀ, ਉਹਨਾਂ ਦੇ ਖਿਲਾਫ ਲੀਗਲੀ ਐਕਸ਼ਨ ਲਵਾਂਗੇ ਔਰ ਸਟਰੋਂਗਲੀ ਲਵਾਂਗੇ ਔਰ ਅਸੀਂ ਅ, ਦੇਖਾਂਗੇ ਕਿ ਇਹ ਕਿੰਨੇ ਦਿਨਾਂ ਦੇ ਅੰਦਰ ਇਹ ਹੁੰਦਾ ਵਾ। ਉਸ ਤੋਂ ਬਾਅਦ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਸੰਘਰਸ਼ ਜਿਹੜਾ ਹੁਣ ਤਿੱਖਾ ਹੋ ਜਾਊਗਾ, ਕਿਉਂਕਿ ਮਰਮ- ਮੈਮੋਰੰਡਮ ਸ਼ਿਕਾਇਤ ਪੱਤਰ ਦੇਣ ਦਾ ਅੱਜ ਲਾਸਟ ਦੌਰ ਸੀਗਾ, ਕਿਉਂਕਿ ਕਮਿਸ਼ਨਰ ਕਾਰਪੋਰੇਸ਼ਨ ludhiana ਛੁੱਟੀ ਤੇ ਨੇ।
ਜੀ।
ਔਰ ਅਸੀਂ ਜਿਹੜਾ ਜਤਿੰਦਰ ਸਿੰਘ ਹੈਪੀ ਉਰਫ ਅ, ਹੈਪੀ ਔਰ ਵਿਪੁਲ ਮਲਹੋਤਰਾ ਔਰ ਜਿਹੜੇ ਚਾਰ ਨੌ ਚੌਦਾਂ ਦਾ ਨਗਰ ਨਿਗਮ ਦੇ ਮੁਲਾਜ਼ਮਾਂ ਦਾ ਫੰਡ ਜਿਹੜਾ ਸਫਾਈ ਕਰਮਚਾਰੀ ਜਿਹਨਾਂ ਨੇ ਖਾਧਾ ਵਾ, ਉਹਨਾਂ ਦੇ ਖਿਲਾਫ ਉਹਨਾਂ ਕੋਲ ਰਿਕਵਰੀ ਕਰਨ ਦੇ ਲਈ ਔਰ ਜਤਿੰਦਰ ਸਿੰਘ ਹੈਪੀ ਔਰ ਡਾਕਟਰ ਵਿਪਨ ਮਲਹੋਤਰਾ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਦੇ ਲਈ, ਐਫ ਆਈ ਆਰ ਦਰਜ ਕਰਨ ਦੇ ਲਈ ਅਸੀਂ ਸ਼ਿਕਾਇਤ ਪੱਤਰ ਦਿੱਤਾ ਵਾ, ਕਿਉਂਕਿ ਨ- ਕਾਨੂੰਨੀ ਪ੍ਰਕਿਰਿਆਵਾਂ ਬਹੁਤ ਜ਼ਿਆਦਾ ਹੋ ਚੁੱਕੀਆਂ ਨੇ। ਸਾ ਵੀ ਐਸ ਐਸ ਵੱਲੋਂ ਜਿਹੜਾ ਮੰਗ ਪੱਤਰ ਦੇਣ ਦੀ ਪ੍ਰਕਿਰਿਆ ਲਾ ਲਓ, ਚਾਹੇ ਉਹ ਸ਼ਿਕਾਇਤ ਪੱਤਰ ਦੀ ਲੈ ਲਓ, ਉਹ ਅੱਜ ਸਾਡਾ ਅੰਤਿਮ ਸੀਗਾ। ਇਸ ਤੋਂ ਬਾਅਦ ਹੁਣ ਸਾਡਾ ਸੰਘਰਸ਼ ਜਾਰੀ ਹੋਊਗਾ।
ਵਿੱਕੀ ਜੀ, ਦੇਖਿਆ ਪਿਛਲੇ ਕੁਝ ਸਮੇਂ ਤੋਂ ਪਹਿਲੇ ਵੀ ਤੁਸੀਂ ਤਿੱਖਾ ਸੰਘਰਸ਼ ਕੀਤਾ ਸੀਗਾ, ਕੀ ਇਹਨੇ ਉਹਦਾ ਨਤੀਜਾ ਕੀ ਨਿਕਲਿਆ ਸੀ?
ਉਹਦਾ ਨਤੀਜਾ ਇਹ ਨਿਕਲਿਆ ਕਿ ਮੇਰੇ ਸਾਥੀ ਤੇ ਜਾਨਲੇਵਾ ਹਮਲਾ ਹੋਇਆ, ਮੇਰੀ ਰੈਕੀ ਹੋਈ ਔਰ ਉਸ ਸਮੇਂ ਦੇ ਪੁਲਿਸ ਕਮਿਸ਼ਨਰ ludhiana ਜਿਹੜੇ ਸੀਗੇ, ਉਹਨਾਂ ਨੇ ਇਹ ਕਹਿਤਾ ਕਿ ਇਹ ਮਨੀ ਲਾਂਡਰਿੰਗ ਦਾ ਕੇਸ ਸੀਗਾ ਜੀ, ਔਰ ਪਰ ਦੋਸ਼ੀਆਂ ਦੇ ਖਿਲਾਫ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਇਆ, ਦੋਸ਼ੀ ਬਾਹਰੋਂ ਬਾਹਰ ਜ਼ਮਾਨਤ ਕਰਾ ਗਏ, ਉਹ ਵੀ ਠੰਡੇ ਬਸਤੇ 'ਚ ਪਾ ਦਿੱਤਾ ਗਿਆ।
ਜੀ।
ਸਰਕਾਰ ਸੁੱਤੀ ਪਈ ਆ, ਸਰਕਾਰ ਨੂੰ ਸਿਰਫ ਆਪਣੀ ਇਮੇਜ ਬਚਾਉਣ ਲਈ ਲੱਗੀ ਹੋਈ ਆ, ਚਾਹੇ ਉਹ ਤੇਰਾਂ ਜ਼ੀਰੋ ਦਾ ਕਹਿ ਲਓ, ਉੱਥੇ ਲੋਕ ਸਭਾ ਦੀ ਕਹਿ ਲਓ ਤੇ ਚਾਹੇ ਹੁਣ ਜਲੰਧਰ ਵੈਸਟ ਵਿਧਾਨ ਸਭਾ ਦੀ ਸੀਟ ਕਹਿ ਲਓ। ਇਸ ਤੋਂ ਬਾਅਦ ਅਸੀਂ ਜਲੰਧਰ ਵੈਸਟ ਵਿਧਾਨ ਸਭਾ, ਜਿੱਥੇ ਮੈਨੂੰ ਮੇਰੀ ਟੀਮ ਨੂੰ ਵੀ ਐਸ ਐਸ ਨੂੰ ਜਾਣਾ ਪਿਆ, ਅਸੀਂ ਸੀ ਐਮ ਸਾਹਿਬ ਦਾ ਘਿਰਾਓ ਵੀ ਕਰਾਂਗੇ ਔਰ ਉਹਦੇ ਲਈ ਸਾਨੂੰ ਕੋਈ ਵੀ ਕੁਰਬਾਨੀ ਦੇਣੀ ਪਈ, ਚਾਹੇ ਜੇਲ੍ਹ ਭਰੋ ਅੰਦੋਲਨ ਕਹਿ ਲਓ, ਚਾਹੇ ਕੋਈ ਪਰਚਿਆਂ ਪੁਰਚਿਆਂ ਦੀ ਕੋਈ ਪਰਵਾਹ ਨਹੀਂ ਹੈਗੀ। ਜਦ ਅਸੀਂ ਬਾਬਾ ਸਾਹਿਬ ਦੇ ਬੱਚੇ ਹਾਂ, ਜਦੋਂ ਉਹਨਾਂ ਦੇ ਇੰਨੀ ਤਸ਼ੱਦਦ ਹੋ ਗਈ ਤੇ ਅਸੀਂ ਕੀ ਚੀਜ਼ ਆ। ਇਹਨਾਂ ਨੇ ਸਿਰਫ ਬਾਬਾ ਸਾਹਿਬ ਦੀ ਆਪਣੇ ਦਫ਼ਤਰਾਂ ਦੇ ਅੰਦਰ ਭਗਤ ਸਿੰਘ ਜੀ ਦੀ ਫੋਟੋ ਲਾਈ ਹੋਈ ਆ, ਪਰ ਕੰਮ ਉਹ ਤੋਂ ਉਲਟ ਨੇ ਸਾਰੇ। ਉਹਨਾਂ ਉਹਨਾਂ ਦੇ ਨਾਮ ਨਾਮ ਨੂੰ ਯੂਜ਼ ਕੀਤਾ ਜਾ ਰਿਹਾ, ਪਰ ਇੰਪਲੀਮੈਂਟਰ ਧਰਤੀ ਦੇ ਉੱਤੇ ਕੋਈ ਨਹੀਂ ਲਾਗੂ ਹੈਗਾ ਇਹਦਾ।
ਜੀ।
ਧੰਨਵਾਦ। ਜੈ Bhim.
Thank you, thank you.